ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਪੰਜਾਬ ਸਰਕਾਰ ਨੇ ਆਜ਼ਾਦੀ ਤੋਂ ਬਾਅਦ ਬਣਾਇਆ ਨਵਾਂ ਰਿਕਾਰਡ। ਇੱਕ ਸਾਲ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਇੱਕ ਵੀ ਕਿਸ਼ਤ ਜਾਰੀ ਨਹੀਂ ਕੀਤੀ। 2025 ਦੀ ਸਭ ਤੋਂ ਵੱਡੀ ਗੱਲ ਇਹ ਰਹੀ ਹੈ ਕਿ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਡੀਏ ਦੀ ਇੱਕ ਵੀ ਕਿਸ਼ਤ ਜਿਹੜੀ ਹੈ ਨਸੀਬ ਨਹੀਂ ਹੋਈ ਹੈ। ਪਰ ਇਸ ਨੂੰ ਲੈ ਕੇ ਇੱਕ ਨਿਊਜ਼ ਚੈਨਲ ਦੇ ਅਖਬਾਰ ਦੇ ਵਿੱਚ ਕੁਝ ਖਬਰ ਜਿਹੜੀ ਹੈ ਛਪੀ ਹੈ, ਛਾਪੀ ਗਈ ਹੈ। ਸੋ ਇਸ ਬਾਰੇ ਜਾਣਕਾਰੀ ਲੈ ਲੈਂਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਦੋਸਤੋ, ਦੱਸ ਦਈਏ ਕਿ ਪੰਜਾਬ ਦੇ ਜਿਹੜੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰ ਨੇ, ਇਸ ਵਕਤ ਆਪਣੀ ਜਿਹੜੀ ਬੇਸਿਕ ਪੇ ਅਤੇ ਬੇਸਿਕ ਪੈਨਸ਼ਨ ਦੇ ਉੱਪਰ 42% ਡੀਏ ਜਿਹੜਾ ਲੈ ਰਹੇ ਨੇ। ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਇਸ ਵਕਤ 58% ਜਿਹੜਾ ਹੈ ਇਹ ਲੈ ਰਹੇ ਨੇ, ਯਾਨੀ ਕਿ ਜਿਹੜਾ ਫਰਕ ਜਿਹੜਾ ਹੈ ਉਹ 16% ਦਾ। ਉਹ ਇਹ ਵੀ ਕਿਹਾ ਜਾ ਰਿਹਾ ਹੈ ਕਿ 1 ਜਨਵਰੀ 2026 ਤੋਂ ਕੇਂਦਰ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦਾ ਡੀਏ ਵੱਧ ਕੇ 58 ਤੋਂ 61% ਹੋ ਜਾਏਗਾ ਅਤੇ ਫਿਰ ਪੰਜਾਬ ਦੇ ਮੁਲਾਜ਼ਮਾਂ ਨਾਲ ਇਹ ਫਰਕ ਜਿਹੜਾ ਹੈ 16 ਤੋਂ 19% ਦਾ ਹੋ ਜਾਏਗਾ। ਸੋ ਇਹ ਵੱਡੀ ਖਬਰ ਰਹਿ ਰਹੀ ਹੈ 2025 ਦੀ। 2025 ਦੇ ਵਿੱਚ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ, ਪੈਨਸ਼ਨਰ ਨੇ, ਉਹਨਾਂ ਨੂੰ ਇੱਕ ਵੀ ਕਿਸ਼ਤ ਜਿਹੜੀ ਹੈ ਜਿਹੜੀ ਡੀਏ ਦੀ ਨਸੀਬ ਨਹੀਂ ਹੋਈ ਹੈ। ਦੀਵਾਲੀ ਦੇ ਵੇਲੇ ਵੀ ਜਿਹੜੀ ਹੈ ਆਸ ਕੀਤੀ ਜਾ ਰਹੀ ਸੀ ਕਿ ਸ਼ਾਇਦ 4% ਦੀ ਇੱਕ ਕਿਸ਼ਤ ਜਿਹੜੀ ਹੈ ਮੁਲਾਜ਼ਮਾਂ ਨੂੰ ਮਿਲ ਸਕਦੀ ਹੈ, ਪਰ ਸਾਲ ਜਿਹੜਾ ਉਹ ਲੰਘ ਚੁੱਕਿਆ ਹੈ ਤੇ 2025 ਦੇ ਵਿੱਚ ਕੋਈ ਵੀ ਕਿਸ਼ਤ ਜਿਹੜੀ ਹੈ ਐਲਾਨ ਨਹੀਂ ਕੀਤੀ ਗਈ। ਪਰ ਡੀਏ ਦੀ ਇਸ ਹਲਚਲ ਨੂੰ ਲੈ ਕੇ ਹਿੰਦੁਸਤਾਨ ਟਾਈਮਜ਼ ਦੇ ਵਿੱਚ ਇੱਕ ਖਬਰ ਛਪੀ ਹੈ, ਜਿਸ ਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਪੰਜਾਬ ਸਰਕਾਰ ਨੇ ਇੱਕ ਸੀਨੀਅਰ ਅਧਿਕਾਰੀ ਨੇ ਇਹ ਗੱਲ ਦੱਸੀ ਹੈ ਕਿ ਡੀਏ ਦੀ ਕਿਸ਼ਤ ਨੂੰ ਲੈ ਕੇ ਵੀ ਜਿਹੜੀ ਉਹ ਹਲਚਲ ਵਿੱਤ ਵਿਭਾਗ ਦੇ ਦਫ਼ਤਰ ਚੱਲ ਰਹੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ 3 ਤੋਂ 4% ਡੀਏ ਦੀ ਕਿਸ਼ਤ ਜਿਹੜੀ ਹੈ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਨਸੀਬ ਹੋ ਸਕਦੀ ਹੈ। ਇਸ ਤੋਂ ਇਲਾਵਾ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਕਿਉਂਕਿ 6ਵੀਂ ਪੇ ਕਮਿਸ਼ਨ ਦਾ ਜਿਹੜਾ ਏਰੀਅਰ ਹੈ ਉਹ ਲਗਭਗ 17,000 ਕਰੋੜ ਰੁਪਈਆ ਬਣਦਾ ਹੈ ਔਰ ਇਸ ਕਰਕੇ ਇਹ ਜਿਹੜਾ ਹੈ ਡੀਏ ਥੋੜ੍ਹਾ ਜਿਹਾ ਲੇਟ ਹੋਇਆ ਹੈ, ਡਿਲੇ ਹੋਇਆ ਹੈ। ਪਰ ਜੇ ਇਹ ਵੀ ਦੱਸਿਆ ਗਿਆ ਉਹਨਾਂ ਨੇ ਕਿ ਇਹ ਉਹਨਾਂ ਦੇ ਧਿਆਨ ਦੇ ਵਿੱਚ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਡੀਏ ਦੀ ਕੋਈ ਨਾ ਕੋਈ ਜਿਹੜੀ ਕਿਸ਼ਤ ਜਿਹੜੀ ਹੈ ਰਿਲੀਜ਼ ਕੀਤੀ ਜਾ ਸਕਦੀ ਹੈ ਔਰ ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਰ ਥੋੜ੍ਹੀ ਰਾਹਤ ਜਿਹੜੀ ਹੈ ਉਹ ਦਿੱਤੀ ਜਾ ਸਕਦੀ ਹੈ। ਯਾਨੀ ਕਿ ਇੱਕ ਵੱਡੀ ਗੱਲ ਇਹ ਹੈ ਕਿ ਜਿੱਥੇ ਲਗਭਗ ਮੁਲਾਜ਼ਮ ਗਲਿਆਰਿਆਂ ਦੇ ਵਿੱਚ ਜਾ ਕੇ ਸੋਸ਼ਲ ਮੀਡੀਆ ਤੇ ਗੱਲਾਂ ਚੱਲ ਰਹੀਆਂ ਸੀ ਕਿ ਡੀਏ ਜਿਹੜਾ ਹੁਣ ਨਸੀਬ ਜਿਹੜਾ ਸ਼ਾਇਦ ਨਸੀਬ ਨਹੀਂ ਹੋਵੇਗਾ ਜਾਂ ਫਿਰ ਕਿਹਾ ਜਾ ਸਕਦਾ ਕਿ ਅਗਲੀ ਦੀਵਾਲੀ ਤੇ ਨਸੀਬ ਹੋਵੇਗਾ, ਪਰ ਇਹ ਖਬਰ ਆਣਾ ਕਿ ਸਰਕਾਰ ਡੀਏ ਦੀ ਕੋਈ ਨਾ ਕੋਈ ਕਿਸ਼ਤ ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਜਾਰੀ ਕਰ ਸਕਦੀ ਹੈ, ਕਿਉਂਕਿ ਇਹ ਸਕੱਤਰ ਦੇ ਵਿੱਚ ਵਿਚਾਰ ਅਧੀਨ ਹੈ। ਪੰਜਾਬ ਸਰਕਾਰ ਦੇ ਔਰ ਵਿੱਤ ਮੰਤਰੀ ਸਾਹਿਬ ਨੇ ਵੀ ਇਸ ਦੇ ਉੱਪਰ ਜਿਹੜੀ ਹੈ ਮੋਹਰ ਲਗਾ ਦਿੱਤੀ ਹੈ। ਸੋ ਆਸ ਕਰਦੇ ਹਾਂ ਕਿ ਦੋਸਤੋ, ਅੱਜ ਦੀ ਇਸ ਵੀਡੀਓ ਅਪਡੇਟ ਵਧੀਆ ਲੱਗੀ ਹੋਵੇ ਤਾਂ ਜ਼ਰੂਰ ਪਸੰਦ ਕੀਤੀ ਹੋਈ ਤਾਂ ਵੱਧ ਤੋਂ ਵੱਧ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।